ਸਸਿਕਾ ਜੀ ਮੈਂ ਹਾਂ ਤੁਹਾਡਾ ਆਪਣਾ ਦਲਬੀਰ ਸਿੰਘ ਗੋਲੜੀ ਪਹਿਲੇ ਕਈ ਦਿਨ ਤੋਂ ਤੁਸੀਂ ਸਾਰਾ ਦੇਖਿਆ ਹੀ ਆ ਵੀ ਕੀ ਘਟਨਾ ਕਰਮ ਚੱਲ ਰਿਹਾ ਤੇ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਣੀ ਚਾਹੁੰਗਾ ਕਿ ਮੈਂ ਪਾਰਟੀ ਛੱਡੀ ਨਹੀਂ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਕੇ ਇਸ ਪਾਰਟੀ ਚੋਂ ਕੱਢਿਆ ਗਿਆ ਜਿਹੜੇ ਬੱਚੇ ਨੇ ਨੌਜਵਾਨ ਨੇ ਯੂਨੀਵਰਸਿਟੀ ਆਪ ਦੀ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਪੂਰੀ ਕਰਨ ਤੋਂ ਬਾਅਦ ਆਦਰ ਆਜਨੀਤਿਕ ਤੌਰ ਤੇ ਇੱਕ ਪਾਰਟੀ ਨੂੰ ਜੁਆਇਨ ਕਰਿਆ ਹੋਵੇ ਤੇ ਅੱਜ ਤੁਹਾਨੂੰ ਪਤਾ ਮੇਰੀ ਉਮਰ ਕਿੰਨੀ ਹੈ ਤੇ ਆਪਦੀ ਜ਼ਿੰਦਗੀ ਦੇ ਅਹਿਮ ਕੀਮਤੀ 17 18 ਸਾਲ ਇੱਕ ਆਰਗੇਨਾਈਜੇਸ਼ਨ ਨੂੰ ਦਿੱਤੇ ਹੋਣ ਉਹ ਜਦੋਂ ਪਾਰਟੀ ਛੱਡਦਾ ਜਾਂ ਤਾਂ ਉਹਨੂੰ ਪਤਾ ਜਾਂ ਉਹਦੇ ਘਰ ਦੇ ਆਨੁਪਤਾ ਜਾਂ ਉਹਦੇ ਆਲੇ ਦਾਲੇ ਦੇ ਸਾਥ ਸੌਂਦੀਆਂ ਨੂੰ ਪਤਾ ਇਹ ਡਿਸੀਜਨ ਮੇਰੇ ਲਈ ਕਿੰਨਾ ਕੌਖਾ ਸੀ ਦੂਜੀ ਗੱਲ ਮੈਂ ਛੱਡੀ ਕਿਉਂ ਇਹ ਕਹਿੰਦੇ ਨੇ ਟਿਕਟ ਪਿੱਛੇ ਟਿਕਟ ਤੱਕ ਮਸਲਿਕਤਮ ਹੋ ਗਿਆ ਸੀ ਜਦੋਂ ਮੈਂ ਖੈਰਾ ਸਾਹਿਬ ਨੂੰ ਘਰੇ ਬੁਲਾ ਲਿਆ ਸੀ ਉਹਨਾਂ ਦੀ ਆਗਾਜ਼ ਕਰਤਾ ਸੀ ਚੋਣ ਦਾ ਪਰ ਉਸ ਤੋਂ ਬਾਅਦ ਆਪਾਂ ਸੰਗਰੂਰ ਜ਼ਿਲ੍ਹੇ ਵਾਲੇ ਨੀਮ ਧਰਮ ਤੇ ਯਕੀਨ ਕਰਦੇ ਆ ਖੈਰੇ ਤੋਂ ਨੀਮ ਕਰਵਾਓ ਵੀ ਮੈਂ ਜ਼ਿਲ੍ਹਾ ਪ੍ਰਧਾਨ ਸੀ ਪੰਜ ਹਲਕਿਆਂ ਦਾ ਕਿਸੇ ਇੱਕ ਹਲਕੇ ਦੇ ਵਿੱਚ ਵੀ ਇਹਨੇ ਮੈਨੂੰ ਕਾਲ ਕਰੀ ਹੋਵੇ ਵੀ ਅੱਜ ਆ ਜਾ ਉਹ ਪ੍ਰੋਗਰਾਮ ਤੇ ਉੱਥੇ ਦੇ ਜਿਹੜੇ ਹਲਕੇ ਵਾਲੇ ਸੀ ਉਹੀ ਮੈਨੂੰ ਸਿਰਫ ਕਾਲ ਕਰਦੇ ਸੀ ਇਹਨੇ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਅੱਜ ਕਹਿ ਰਹੇ ਹਨ ਇੱਕ ਇੱਕ ਬੂਥ ਤੇ ਜਾ ਕੇ ਅਸੀਂ ਨੇ ਟੀਮ ਜੋੜੀ ਪੂਰਾ ਜ਼ਿਲ੍ਹਾ ਚਲਾਇਆ ਸਭ ਤੋਂ ਵੱਡੀ ਬੋਡੀ ਬਣਾਈ ਜ਼ਿਲ੍ਹੇ ਦੀ 2 ਸਾਲ ਇਹ ਮਿਹਨਤ ਕਰੀ ਬੜੇ ਵਧੀਆ ਤਰੀਕੇ ਨਾਲ ਠੀਕ ਹੈ ਤੇ ਉਸ ਤੋਂ ਬਾਅਦ ਉਹੀ ਜਗ੍ਹਾ ਦੇ ਉੱਤੇ ਟਿੱਕ ਟਮਾ ਛੱਡਤੀ ਕੋਈ ਗੱਲ ਨਹੀਂ ਬਟ ਮੈਨੂੰ ਉਹ ਫੰਕਸ਼ਨਾਂ ਚ ਵੀ ਬੁਲਾਉਣਾ ਇਹ ਮੁਨਾਸਬ ਨਹੀਂ ਸਮਝ ਰਿਹਾ ਉਸ ਤੋਂ ਬਾਅਦ ਹੱਦ ਤਾਂ ਉਸ ਦਿਨ ਹੋ ਗਈ ਜਿਸ ਦਿਨ ਧੂਰੀ ਦਾ ਪ੍ਰੋਗਰਾਮ ਰੱਖ ਲਿਆ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਕੱਲ ਨੂੰ ਖੈਰਾ ਸਾਹਿਬ ਘੁਰੀ ਆ ਰਹੇ ਨੇ ਤੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਉਸ ਦਿਨ ਫਿਰ ਮੈਂ ਉਹ ਨਮਾਰਾ ਚੋਣ ਵਾਲੀ ਜਿਹੜਾ ਮੈਂ ਆਪਣੀਆਂ ਲਾਈਨਾਂ ਲਿਖੀਆਂ ਕਿਉਂਕਿ ਜਦੋਂ ਮੈਨੂੰ ਲੱਗਿਆ ਕਿ ਯਾਰ ਇਹਨਾਂ ਨੇ ਮੈਨੂੰ ਰੱਖਣਾ ਹੀ ਨਹੀਂ ਤਾਂ ਫਿਰ ਮੈਨੂੰ ਕਿਉਂ ਨਹੀਂ ਨਮਾਰਾ ਝੋਣਾ ਚਾਹੀਦਾ ਕਿਉਂ ਨਹੀਂ ਮੈਨੂੰ ਆਪਦੇ ਬੰਦਿਆਂ ਵਾਸਤੇ ਲੜਨਾ ਚਾਹੀਦਾ ਇਹ ਵਫਾਦਾਰੀ ਦੀ ਗੱਲ ਕਰਦੇ ਨੇ ਵਫਾਦਾਰੀ ਜਿਹੜੀ ਹੁੰਦੀ ਆ ਕਿ ਮੈਂ ਵਫਾਦਾਰੀ ਨਹੀਂ ਘਰੀ ਜਦੋਂ ਸਾਰੇ ਲੀਡਰ ਭੱਜ ਗਏ ਮੈਂ ਉਦੋਂ ਲੜਿਆ ਉਹ ਬਫਦਰ ਨਹੀਂ ਸੀ ਜਦੋਂ ਮੈਂ ਨਿੱਜੀ ਤੌਰ ਤੇ ਮੇਰੇ ਭਗਵੰਤ ਸਿੰਘ ਮਾਨ ਨਾਲ ਅ ਮੇਰੇ ਦੋਸਤਾਂ ਨਾਲ ਮੇਰੇ ਦੋਸਤ ਸੀਗੇ ਉਹਨਾਂ ਨਾਲ ਮੈਂ ਰਿਸ਼ਤਾ ਕਿਹਦੇ ਕਰਕੇ ਖਰਾਬ ਕਰਿਆ 파ਟੀ ਕਰਕੇ 파ਟੀ ਕਰਕੇ ਲੜਿਆ ਨਾ ਮੈਂ ਉਸ ਤੋਂ ਬਾਅਦ 2022 ਦੀ ਜਿਹੜੀ ਲੋਕ ਸਭਾ ਚੋਣ ਆ ਮੈਂ ਲੜੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹਨਾਂ ਨੇ ਇਸੇ ਤਰੀਕੇ ਨਾਲ ਜਿਹੜਾ ਮੈਨੂੰ ਧੋਖੇ 'ਚ ਰੱਖਿਆ ਇਹ ਤੈਨੂੰ ਲੜਾਵਾਂਗੇ ਤੈਨੂੰ ਲੜਾਵਾਂਗੇ ਤੇ ਖੈਰਾ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਤਾਂ ਪੰਜ ਛੇ ਮਹੀਨੇ ਪਹਿਲਾਂ ਜੇਲ੍ਹ ਚ ਦੱਸਤਾ ਸੀ ਵੀ ਮੈਨੂੰ ਲੜਾਉਣਗੇ ਤਾਂ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਕਿ ਫਿਰ ਮੈਨੂੰ ਕਿਉਂ ਨਹੀਂ ਦੱਸਿਆ ਯਾਰ ਅਸੀਂ ਆਪਦਾ ਉਸੇ ਤਰੀਕੇ ਨਾਲ ਆਪਦਾ ਹੱਲ ਕਰ ਲੈਂਦੇ ਅਸੀਂ ਕੋਈ ਇਹੋ ਜੀ ਚੀਜ਼ ਥੋੜੀ ਜਿਵੇਂ ਮੈਂ ਹੁਣ ਟਿਕਟ ਮਿਲਣ ਤੋਂ ਬਾਅਦ ਵੀ ਖੈਰਾ ਸਾਹਿਬ ਥੋੜੀ ਮਦਦ ਕਰਨ ਨੂੰ ਤਿਆਰ ਸੀ ਤਾਂ ਮੈਂ ਪਹਿਲਾਂ ਕਿਉਂ ਨਹੀਂ ਸੀ ਹੋਣਾ ਘੱਟੋ ਘੱਟ ਮੇਰਾ ਖਰਚਾ ਤਾਂ ਬਚ ਜਾਂਦਾ ਅਸੀਂ ਹਰ ਰੋਜ਼ ਆਪਦਾ ਕੋਈ ਨਾ ਕੋਈ ਹੋਰ ਕੰਮਕਾਰਸ ਲੱਗ ਜਾਂਦੇ ਤੇ ਤੁਸੀਂ ਛਾਤੀ ਠੋਕ ਠੋਕ ਕੇ ਕਹਿਣੇ ਹੋ ਵੇ ਮੈਂ ਨਹੀਂ ਇੱਥੇ ਆ ਮੈਂ ਤਾਂ ਪਾਰਟੀ ਲੈ ਕੇ ਆਈ ਆ ਤੇ ਜਿਹੜੇ ਸਾਡੇ ਵਰਗੇ ਨੇ ਜਿਹੜੇ ਪਾਰਟੀ ਦਾ ਡਿਸਪਲਾਈਨ ਮੰਨਦੇ ਨੇ ਕਿਉਂਕਿ ਅਸੀਂ 50000 ਰੁਪਏ ਭਰ ਕੇ ਮੇਰੀ ਮੈਸੇਜ ਦੀ ਫਾਈਲ ਅਪਲਾਈ ਕਰੀ 50000 ਰੁਪਏ ਭਰ ਕੇ ਮੈਂ ਆਪਦੀ ਫਾਈਲ ਅਪਲਾਈ ਕਰੀ ਖੈਰਾ ਸਾਹਿਬ ਤੋਂ ਪੁੱਛੋ ਵੀ ਇਹਨਾਂ ਨੇ ਸੰਗਰੂਰ ਲਈ ਫਾਈਲ ਅਪਲਾਈ ਕਰੀ ਕੋਈ ਇੱਕ ਵੀ ਰੁਪਈਆ ਲਾਇਆ ਤੇ ਉਸ ਤੋਂ ਬਾਅਦ ਇਹ ਮੇਰੇ ਤੋਂ ਵਫਾਦਾਰੀ ਦਾ ਸਬੂਤ ਮੰਗਦੇ ਨੇ ਹਾਂ ਮੈਂ ਵਫਾਦਾਰ ਹੈਗਾ ਪਾਰਟੀ ਨਾਲ ਵੀ ਸੀਗਾ ਅੱਜ ਵੀ ਹੈਗਾ ਪਰ ਅੱਜ ਮੈਂ ਦੇਖਿਆ ਕਿ ਜਿਹੜੀ ਪਿੰਡ ਤੋਂ ਬੇਬੇ ਮੇਰੀ 14 ਕਿਲੋਮੀਟਰ ਤੋਂ ਦੂਰ ਆ ਕੇ ਕੋਈ ਮੇਰੇ ਬੱਸ ਅੱਡੇ 'ਚ ਉਤਰਦੀ ਆ ਉਹਨੂੰ ਅੱਜ ਕੰਮ ਦੀ ਜ਼ਰੂਰਤ ਆ ਉਹਨੂੰ ਗੱਲਾਂ ਦੀ ਜ਼ਰੂਰਤ ਨਹੀਂ ਉਹਨੂੰ ਖੈਰਾ ਸਾਹਿਬ ਤੋਂ ਡੇ ਮੰਗੂ ਪੜਕਾਉ ਭਾਸ਼ਣ ਨਹੀਂ ਦੇਣੇ ਆਉਂਦੇ ਉਹੋ ਮੇਰੇ ਕੋ ਕੁਝ ਉਮੀਦ ਰੱਖ ਲਈਆ ਤੇ ਮੈਂ ਉਮੀਦ ਤਾਂ ਹੀ ਪੂਰੀ ਕਰ ਸਕਦਾ ਜੇ ਮੇਰੇ ਕੋਲ ਕੁਝ ਹੋਊਗਾ ਤੁਹਾਡੇ ਪਿੱਛੇ ਕਿਉਂ ਲੜੀ ਜਾਵਾਂ ਵੀ ਮੈਂ ਕਿਉਂ ਲੜਾਂ ਅੱਜ ਉਹੀ ਖੈਰਾ ਸਾਹਿਬ ਜਿਹੜਾ 4-5 ਦਿਨ ਪਹਿਲਾਂ ਮੁੰਡਾ ਦਲਬੀਰ ਸਿੰਘ ਹੋਲਡੀ ਤੁਹਾਨੂੰ ਆਪਦੇ ਮੁੰਡੇ ਕਰਨ ਵਰਗਾ ਲੱਗਦਾ ਸੀ ਜਿਹਦੀ ਗੱਡੀ ਦੇ ਉੱਤੇ ਤੁਸੀਂ ਲਾਲ ਬੱਤੀ ਲਗਵਾ ਰਹੇ ਸੀ ਉਦੋਂ ਪਿਛਲੀ ਵੀਡੀਓ 'ਚ ਤੁਸੀਂ ਉਹੀ ਮੁੰਡੇ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਸੀ ਤੇ ਅੱਜ 2 ਦਿਨਾਂ ਬਾਅਦ ਹੀ ਉਹ ਮੁੰਡਾ ਕਰਪਟ ਹੋ ਗਿਆ ਉਹ ਮੁੰਡਾ ਕਰਪਟ ਹੋ ਗਿਆ ਮੈਂ 2 ਦਿਨ ਇਸ ਕਰਕੇ ਨਹੀਂ ਬੋਲਿਆ ਕਿ ਮੈਂ ਮੇਰੇ ਸਾਰੇ ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਦਿਖਾਉਣਾ ਚਾਹੁੰਦਾ ਸੀ ਮੈਂ 4 ਦਿਨ ਹੋ ਗਏ ਐਮਐਲਏ ਹੌਸਟਲ ਚ ਬੈਠੇ ਨੂੰ ਕਿਸੇ ਹਾਈ ਕਮਾਂਡ ਵਾਲਿਆਂ ਨੇ ਇੱਕ ਟੈਲੀਫੋਨ ਨਹੀਂ ਕਰਿਆ ਤੇ ਜਿਹੜਾ ਏ ਮੈਂ ਡਿਸੀਜਨ ਲਿਆ ਨਾ ਮੇਰੇ ਜਿਹੜੇ ਪ੍ਰਾਣੀ ਪੈਣਾ ਨੇ ਮੇਰੇ ਵਰਕਰ ਨੇ ਮੇਰੇ ਨਾਲ ਚੱਲੇ ਨੇ ਉਹਨਾਂ ਨਾਲ ਮੇਰਾ ਰਿਸ਼ਤਾ ਹਮੇਸ਼ਾ ਐਂ ਰਹੂਗਾ ਮੇਰਾ ਉਹਨਾਂ ਨਾਲ ਬੋਟਾਂ ਨਾਲ ਰਿਸ਼ਤਾ ਰਹੀਏਗਾ ਨਾਮ ਐ ਪਹਿਲਾਂ ਰੱਖਿਆ ਤੇਰਾ ਮੈਂ ਜੇ ਰੱਖਾਂ ਹਰੇਕ ਦੁੱਖ ਸੁੱਖ ਚ ਮੈਂ ਰਹੂਗਾ ਫਿਕਮਾ ਹੋਰ ਗੱਲ ਪੁੱਛਣੀ ਚਾਹਣਾ ਖੈਰਾ ਸਾਹਿਬ ਤੁਸੀਂ ਪਲਾਹਾਥਾ ਲੈਣ ਨੂੰ ਧੋਖਾ ਦੇਣਾ ਚਾ ਰਹੇ ਹੋ ਜਾਂ ਤੁਸੀਂ ਸੰਗਰੂਰ ਆ ਲੈਣ ਨੂੰ ਧੋਖਾ ਦੇਣਾ ਚਾ ਰਹੇ ਹੋ ਕਿਹਨੂੰ ਧੋਖਾ ਦਓਗੇ ਦੋਨਾਂ ਨੂੰ ਇੱਕ ਨੂੰ ਤਾਂ ਧੋਖਾ ਦਓਗੇ ਨਾ ਤੇ ਸੰਗਰੂਰ ਵਾਲੇ ਉਹ ਤੋਂ ਬਚ ਜਾਓ ਇਹਨੇ ਆਪਣੇ ਚ ਲੜਾਈਆਂ ਪਵਾ ਕੇ ਮੁੜ ਕੇ ਨੇ ਲੱਭਣਾ ਨਹੀਂ ਇਹ ਸਿਮਰਨਜੀਤ ਸਿੰਘ ਮਾਨ ਸਾਹਿਬ ਦੀਆਂ ਸਟੇਜਾਂ ਸ਼ੇਅਰ ਕਰਦਾ ਰਿਹਾ ਹੈ ਇਹ ਜਿੱਥੇ ਵੀ ਦੋ ਬੰਦੇ ਨੂੰ ਇਕੱਠੇ ਮਿਲਦੇ ਨੇ ਉੱਥੇ ਜਾ ਕੇ ਨੇ ਕੁਝ ਵੀ ਬੋਲਣਾ ਹੁੰਦਾ ਸਿਰਫ ਆਪੀ ਵਾਵਾ ਖੱਟਣੀ ਹੁੰਦੀ ਆ ਤੇ ਮੈਂ ਇੱਕ ਗੱਲ ਦੀ ਬੇਨਤੀ ਕਰਦਾ ਸਾਰੇ ਲੀਡਰਾਂ ਦਾ ਪਿਛਲੇ 2 ਦਿਨ ਚ ਤੁਸੀਂ ਨੇ ਚਿਹਰਾ ਦੇਖ ਲਿਆ ਮੈਂ ਕੁਝ ਨਹੀਂ ਸੀ ਬੋਲਿਆ ਕਿਉਂਕਿ ਮੇਰੇ ਮਾਪਿਓ ਨੇ ਠੀਕ ਆ ਮੈਂ ਕੌਨਵੈਂਟਾਂ ਚ ਨਹੀਂ ਵੜਿਆ ਕਰਾ ਸਭ ਤੁਹਾਡੇ ਵਾਂਗੂ ਪਰ ਮੇਰੇ ਘਰਦਿਆਂ ਨੇ ਮੇਰੀ ਬਹੁਤ ਚੰਗੀ ਮੈਨੂੰ ਐਜੂਕੇਸ਼ਨ ਦਿੱਤੀ ਆ ਪੰਜਾਬ ਯੂਨੀਵਰਸਿਟੀ 'ਚ ਪੜਾਇਆ ਮੈਨੂੰ ਤੇ ਮੈਂ ਆਪਦੇ ਬੋਲਾ ਦੇ ਵਿੱਚ ਮੈਂ ਆਪਦੀਆਂ ਗੱਲਾਂ ਦੇ ਵਿੱਚ ਬਹੁਤ ਤਰੀਕੇ ਨਾਲ ਗੱਲ ਕਰੂੰਗਾ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਜਿਹੀ ਜੀ ਭਾਸ਼ਾ 'ਚ ਮੇਰੇ ਨਾਲ ਗੱਲ ਕਰੋਗੇ ਮੈਂ ਉਹੀ ਜੀ ਭਾਸ਼ਾ 'ਚ ਜਵਾਬ ਦਵਾਂਗਾ ਮੈਨੂੰ ਸਭ ਕੁਝ ਕਰਨਾ ਆਉਂਦਾ ਇਹ ਮੇਰੀ ਪਹਿਲੀ ਵੀਡੀਓ ਸੀ ਸਿਰਫ ਮੈਂ ਦੱਸਣਾ ਸੀ ਲੋਕਾਂ ਨੂੰ ਇਹਰ ਮੇਰੇ ਨਾਲ ਇਹਨਾਂ ਨੇ ਕਿੰਨਾ ਧੋਖਾ ਕਰਿਆ ਅੱਜ ਉਹੀ ਵਿਚਾਰੇ ਵਰਕਰ ਨੇ ਜਿਨ੍ਹਾਂ ਦੇ ਹਰੇਕ ਦੁੱਖ ਸੁੱਖ ਚ ਮੈਂ ਹਾਜ਼ਰ ਹੋਇਆ ਹਰੇਕ ਜਗ੍ਹਾ ਤੇ ਮੌਨ ਨਾਲ ਲੜਿਆ ਡਟਿਆ ਚਾਹੇ ਟੋਲ ਦੀ ਗੱਲ ਹੋਵੇ ਚਾਹੇ ਤੁਰ ਕੇ ਦਿੱਲੀ ਜਾਣ ਦੀ ਗੱਲ ਹੋਵੇ ਅੱਜ ਉਹ ਵਿਚਾਰੇ ਥੋੜੇ ਮੰਗਰ ਲਾ ਕੇ ਕੋਈ ਮੈਨੂੰ ਗद्दार ਕਹਿੰਦਾ ਕੋਈ ਮੈਨੂੰ ਕੁਛ ਕਹਿੰਦਾ ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਇਹ ਚਿਹਰਾ ਥੋੜਾ ਮੈਂ ਨੰਗਾ ਕਰਨਾ ਸੀ ਉਹ ਲੋਕਾਂ ਸਾਹਮਣੇ ਵੀ ਇਹ ਕਹਿੰਦੇ ਕੀ ਨੇ ਤੇ ਕਰਦੇ ਕੀ ਨੇ ਮੜਾ ਸੋਚਿਓ ਵੀ ਤਿੰਨ ਦਿਨ ਪਹਿਲਾਂ ਵਾਲਾ ਦਲਵੀਰ ਸਿੰਘ ਗੋਲਡੀ ਜੀ ਨੇ ਤੇ ਬੱਤੀ ਲੱਗ ਰਹੀ ਸੀ ਇੱਕ ਦਿਨ ਕਿਵੇਂ ਉਹ ਗ੍ਰਾਪਟ ਹੋ ਗਿਆ ਇਹ ਸੋਚਣ ਵਾਲੀਆਂ ਗੱਲਾਂ ਨੇ ਇਹ ਮੈਨੂੰ ਪਤਾ ਜਾਂ ਮੇਰੇ ਪਰਿਵਾਰ ਨੂੰ ਪਤਾ ਵੀ ਇਹ ਕਿੰਨਾ ਫੈਸਲਾ ਔਖਾ ਲਿਆ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਜਿਨ੍ਹਾਂ ਨਾਲ ਮੈਂ ਲੜਿਆ ਸੀ ਨਾ ਅੱਜ ਮੇਰੀ ਉਹਨਾਂ ਨਾਲ ਹੀ ਬਾਹਰ ਖੜੀ ਆ ਤੇ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਣਾ ਬਾਈ ਜੀ ਮੁੱਖ ਮੰਤਰੀ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਥੋੜੀ ਪਾਰਟੀ ਜੁਆਇਨ ਕਰਕੇ ਅੱਜ ਮੈਂ ਵਰਕਰਾਂ ਦੀ ਕਤਾਰ ਦੇ ਵਿੱਚ ਸਭ ਤੋਂ ਆਖਰ ਦੇ ਵਿੱਚ ਖੜਾ ਹੋਣਾ ਮੈਨੂੰ ਮਨਜ਼ੂਰਾ ਪਰ ਮੈਂ ਕਿਉਂਕਿ ਸੈਲਫ ਰਿਸਪੈਕਟ ਦੀ ਗੱਲ ਆ ਤੇ ਆਪਦੀ ਸੈਲਫ ਰਿਸਪੈਕਟ ਦੇ ਉੱਤੇ ਕੋਈ ਗੱਲ ਨਹੀਂ ਹੁੰਦੀ ਤੇ ਉਹ ਸੈਲਫ ਰਿਸਪੈਕਟ ਕਰਕੇ ਮੈਨੂੰ ਸਭ ਮਨਜ਼ੂਰਾ ਪਰ ਮੈਨੂੰ ੱਤਕਾ ਨਹੀਂ ਚੱਲੇ ਜਾਂਦਾ ਬਹੁਤ ਪਾਰਟੀ 'ਚ ਸਾਡੇ ਬੰਦੇ ਨੇ ਜਿਨ੍ਹਾਂ ਦੇ ਲਗਾਤਾਰ ਮੈਨੂੰ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਉਹਨਾਂ ਨੂੰ ਖੁਦ ਪਤਾ ਇੱਕ ਮੇਰਾ ਸਾਥੀ ਆ ਉਹਨੇ ਇਹਨਾਂ ਨੂੰ ਕਾਲ ਕਰੀ ਵੀ ਤੁਸੀਂ ਗੋਲਡੀ ਨੂੰ ਬਣਾਉਂਦੇ ਕਿਉਂ ਨਹੀਂ ਉਹ ਕਹਿੰਦਾ ਬਾਈ ਜੀ ਵੀ ਮੈਂ ਤੁਹਾਨੂੰ ਸ਼ਬਦ ਨਹੀਂ ਦੱਸ ਸਕਦਾ ਵੀ ਗੱਲ ਖਤਮ ਹੈ ਨਾ ਯਾਰ ਵੀ ਬਾਈ ਜੀ ਤੁਸੀਂ ਆਪਦਾ ਡਿਸੀਜਨ ਲੈ ਲਓ ਠੀਕ ਹੈ ਨਾ ਚੰਗੇ ਚੰਗੇ ਬੰਦਿਆਂ ਦੀਆਂ ਮੈਨੂੰ ਕਾਲਸ ਆਈਆਂ ਤਾਂ ਉਹ ਸਾਰੇ ਪਰ ਕਿਸੇ ਨਾ ਕਿਸੇ ਨੇ ਇਹ ਸ਼ੁਰੂਆਤ ਕਰਨੀ ਸੀ ਅੱਜ ਇੱਕ ਕਾਰਪੋਰੇਟ ਸਿਸਟਮ ਬਣਾਈ ਬੈਠੇ ਨੇ ਮੈਨੂੰ ਗੱਲ ਦੱਸੋ ਯਾਰ ਸੰਗਰੂਰ ਵਾਲਿਆਂ ਨੂੰ ਸੰਗਰੂਰ ਤੋਂ ਟਿਕਟ ਦਿੰਦੇ ਉਹਨਾਂ ਨੂੰ ਅਨੰਦਪੁਰ ਸਾਹਿਬ ਕਿਉਂ ਭੇਜਿਆ ਬਠਿੰਡੇ ਵਾਲਿਆਂ ਨੂੰ ਬਠਿੰਡੇ ਤੋਂ ਟਿਕਟ ਦਿੰਦੇ ਉਹਨਾਂ ਨੂੰ ਲੁਧਿਆਣਾ ਕਿਉਂ ਭੇਜਿਆ ਖਡੂਰ ਸਾਹਿਬ ਵਾਲਿਆਂ ਨੂੰ ਖਡੂਰ ਸਾਹਿਬ ਤੋਂ ਦੰਦੇ ਉਹਨਾਂ ਨੂੰ ਸੰਗਰੂਰ ਕਿਉਂ ਭੇਜਿਆ ਇਹ ਸੋਚਣ ਵਾਲੀਆਂ ਗੱਲਾਂ ਨੇ ਮੇਰੇ ਤੋਂ ਕਦੇ ਵੀ ਕੋਈ ਗਲਤੀ ਹੋ ਗਈ ਹੋਵੇ ਕੋਈ ਕਮੀ ਰਹਿ ਗਈ ਹੋਵੇ ਤਾਂ ਮaaf ਕਰਿਓ ਇੱਕ ਮੈਂ ਗੱਲ ਹੋਰ ਕਹਿਣੀ ਚਾਹਣਾ ਵੀ ਆਪੇ ਇੱਕ ਤੁਸੀਂ ਨੇ ਆ ਜਿਹੜੇ ਬੁੜੇ ਜਿਹੇ ਵਾਲੀ ਵੀਡੀਓ ਦੇਖੀ ਹੋਣੀ ਆ ਤੁਸੀਂ ਨੇ ਜਿਹੜੀ ਤੁਸੀਂ ਪਾ ਰਹੇ ਹੋ ਠੀਕ ਆ ਉਹ ਉਹ ਬੰਦੇ ਨੇ ਇੱਕ ਗਲਤੀ ਕੀਤੀ ਠੀਕ ਹੈ ਨਾ ਉਹਦੀ ਉਹਦੇ ਪਾਪਾ ਦਾ ਫਲ ਉਹਨੂੰ ਮਿਲ ਜੂਗਾ ਪਰ ਅੱਜ ਜਿਹੜੀਆਂ ਤੁਸੀਂ ਸਾਰੇ ਜਣੇ ਉਹ ਵੀਡੀਓ ਦੁਆਰੇ ਸ਼ੇਅਰ ਕਰ ਰਹੇ ਹੋ ਤੁਸੀਂ ਵੀ ਬਰਾਬਰ ਦੇ ਭਾਗੀਦਾਰ ਹੋ ਬਰਾਬਰ ਦੇ ਸੋ ਮੈਂ ਤਾਂ ਮਿਹਨਤੀ ਕਰਕੇ ਉਰੇ ਤੱਕ ਆਇਆ ਲੜਾਈਆਂ ਲੜਕੀ ਉਰੇ ਤੱਕ ਆਇਆ ਫਿਰ ਕੀ ਹੋ ਗਿਆ ساری ਉਮਰ ਹੋਰ ਕਰਾਂਗੇ ਲੜਾਈਆਂ ਯਾਰ ਕੀ ਧੰਵਾਦ